ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਬਣਾਵਾਂਗੇ ਖੱਟੇ ਮਿੱਠੇ ਗੋਲੇ, ਜਿਨ੍ਹਾਂ ਨੂੰ ਬੱਚੇ ਤਾਂ ਖਾ ਕੇ ਖੁਸ਼ ਹੁੰਦੇ ਹੀ ਹੁੰਦੇ ਆ, ਪਰ ਵੱਡੇ ਵੀ ਇਹਨੂੰ ਦੇਖ ਕੇ ਆਪਣੇ ਮਨ ਨੂੰ ਰੋਕ ਨਹੀਂ ਸਕਦੇ। ਇਹਦੇ ਲਈ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਖੱਟੀਆਂ ਅੰਬੀਆਂ। ਅੰਬੀਆਂ ਇਸ ਟਾਈਮ ਤੇ ਬਹੁਤ ਹੈ ਤੇ ਤੁਸੀਂ ਕਿਤੋਂ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਧੋ ਲਿਆ ਸੀ ਤੇ ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਲਿਆ। ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖਿਓ, ਸਕਿਪ ਬਿਲਕੁਲ ਵੀ ਨਾ ਕਰਿਓ। ਉਸ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਲਗਾਇਆ ਕੱਟ ਤੇ ਇਹਦੀਆਂ ਜਿਹੜੀਆਂ ਵਿੱਚ ਗੁਠਲੀਆਂ ਜੀਆਂ ਸੀਗੀਆਂ ਉਹ ਆਪਾਂ ਬਾਹਰ ਕੱਢ ਦਿੱਤੀਆਂ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟਾਂਗੇ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਤੇ ਇਸ ਤਰੀਕੇ ਦੇ ਨਾਲ ਤੁਸੀਂ ਇਹ ਸਾਰੇ ਕੱਟ ਲੈਣੇ ਆ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਇਹਨਾਂ ਸਾਰਿਆਂ ਨੂੰ ਲਿਆ ਜੀ ਕੱਟ। ਹੁਣ ਆਪਾਂ ਲੈ ਲਾਂਗੇ ਮੁੱਠੀ ਭਰ ਪੁਦੀਨਾ, ਉਹਨੂੰ ਆਪਾਂ ਸਾਫ਼ ਕਰ ਲਿਆ ਤੇ ਧੋ ਕੇ ਇੱਕ ਸਾਈਡ ਦੇ ਉੱਪਰ ਰੱਖ ਦਿੱਤਾ। ਉਸ ਤੋਂ ਬਾਅਦ ਆਪਾਂ ਇਹ ਕੱਟੀਆਂ ਹੋਈਆਂ ਅੰਬੀਆਂ ਨੂੰ ਇੱਕ ਜੱਗ ਦੇ ਵਿੱਚ ਪਾ ਲਾਂਗੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਪੁਦੀਨਾ। ਤੇ ਇਹ ਬਹੁਤ ਹੀ ਜਿਹੜੀ ਰੈਸਿਪੀ ਹੈ ਸੌਖੀ ਹੈ, ਆਸਾਨੀ ਨਾਲ ਬਣ ਜਾਂਦੀ ਹੈ। ਬੱਚਿਆਂ ਨੂੰ ਆਦਤ ਹੁੰਦੀ ਹੈ ਬਾਜ਼ਾਰ ਵਿੱਚੋਂ ਇਹ ਗੋਲੇ ਵਗੈਰਾ ਖੱਟੇ ਖਾਣ ਦੀ ਤੇ ਉਹ ਸਿਹਤ ਲਈ ਚੰਗੇ ਨਹੀਂ ਹੁੰਦੇ ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਤੁਸੀਂ ਉਹਨੂੰ ਮਿੰਟਾਂ ਦੇ ਵਿੱਚ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਉਸ ਤੋਂ ਬਾਅਦ ਆਪਾਂ ਜੱਗ ਦੇ ਵਿੱਚ ਇਹਨੂੰ ਕਰ ਲਾਂਗੇ ਜੀ ਗ੍ਰਾਈਂਡ। ਚੰਗੀ ਤਰ੍ਹਾਂ ਪੀਸਣ ਤੋਂ ਬਾਅਦ ਫਿਰ ਆਪਾਂ ਇਹਨੂੰ ਇੱਕ ਛੰਨਣੀ ਦੇ ਵਿੱਚ ਛਾਨਣਾ ਹੈ, ਉਹ ਬਹੁਤ ਜ਼ਰੂਰੀ ਹੈਗਾ। ਕਿਸੇ ਬਾਉਲ ਦੇ ਉੱਪਰ ਤੁਸੀਂ ਛੰਨਣੀ ਰੱਖ ਦੇਣੀ ਹੈ ਤੇ ਇਹਨੂੰ ਤੁਸੀਂ ਚਮਚੇ ਦੇ ਨਾਲ ਥੋੜ੍ਹਾ ਜਿਹਾ ਇਹਨੂੰ ਜ਼ੋਰ ਦੇ ਨਾਲ ਤੁਸੀਂ ਛਾਨਣਾ ਪਊਗਾ, ਕਿਉਂਕਿ ਇਹ ਜਿਹੜਾ ਹੈਗਾ ਜ਼ਿਆਦਾ ਪਤਲਾ ਨਹੀਂ, ਗਾੜਾ ਹੈਗਾ। ਤੇ ਇਸ ਤਰੀਕੇ ਨਾਲ ਇਹਨੂੰ ਤੁਸੀਂ ਲਿਓ ਛਾਣ। ਛਾਨਣ ਤੋਂ ਬਾਅਦ ਵੀ ਜਿਹੜਾ ਲਾਸਟ ਤੇ ਥੋੜ੍ਹਾ ਜਿਹਾ ਤੁਹਾਡਾ ਬਚ ਜੂਗਾ, ਜਿਹਦੇ ਵਿੱਚ ਕੀ ਆਪਾਂ ਕਹਿ ਦਈਏ ਅੰਬੀਆਂ ਦੇ ਬੂਰ ਵਗੈਰਾ ਜੇ ਹੁੰਦੇ ਆ, ਉਹਨੂੰ ਵੀ ਇੱਕ ਵਾਰੀ ਤੁਸੀਂ ਦੁਬਾਰਾ ਗ੍ਰਾਈਂਡ ਕਰ ਲਿਓ ਤੇ ਫਿਰ ਤੁਸੀਂ ਦੁਬਾਰਾ ਛਾਣ ਲਿਓ, ਤਾਂ ਕਿ ਇਹ ਜ਼ਿਆਦਾ ਵੇਸਟ ਨਾ ਹੋਣ। ਜਿੰਨੀਆਂ ਵੀ ਅੰਬੀਆਂ ਦਾ ਰਸ ਇਹਦੇ ਵਿੱਚ ਹੋਊਗਾ ਉਹ ਬਾਹਰ ਨਿਕਲ ਜੂਗਾ। ਉਸ ਤੋਂ ਬਾਅਦ ਤੁਸੀਂ ਲੈ ਲੈਣੀ ਹੈ ਜੀ ਇੱਕ ਕੜਾਈ ਤੇ ਉਹਦੇ ਵਿੱਚ ਆਪਾਂ ਦੋ ਚਮਚ ਪਾਏ ਆ ਦੇਸੀ ਘਿਓ ਦੇ, ਕਿਉਂਕਿ ਬੱਚਿਆਂ ਨੇ ਖਾਣੀ ਹੈ ਨਾ, ਤਾਂ ਵਧੀਆ ਬਣਾਈਆਂ ਜਾਣ। ਫਿਰ ਇਸ ਘਿਓ ਦੇ ਵਿੱਚ ਆਪਾਂ ਪਾਵਾਂਗੇ ਅੰਬੀਆਂ ਦਾ ਪੇਸਟ ਤੇ ਇਹਨੂੰ ਆਪਾਂ ਸਲੋ ਫਲੇਮ ਦੇ ਉੱਤੇ ਚਲਾ ਲਾਂਗੇ। ਗੈਸ ਨੂੰ ਤੁਸੀਂ ਤੇਜ਼ ਨਹੀਂ ਰੱਖਣਾ, ਹਲਕਾ ਜਿਹਾ ਰੱਖਣਾ ਬਸ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਖੰਡ ਪਾਈ ਹੈਗੀ, ਆਪਾਂ ਇਹ 'ਚ ਅੱਧੀ ਕੌਲੀ ਖੰਡ ਦੀ ਪਾਈ ਹੈਗੀ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਪਾਉਣਾ ਜੀ ਧਨੀਆ ਪਾਊਡਰ।
ਪੀਸਿਆ ਹੋਇਆ ਜੀਰਾ, ਕਾਲਾ ਨਮਕ, ਕਾਲੀ ਮਿਰਚ, ਥੋੜ੍ਹਾ ਜਿਹਾ ਅਮਚੂਰ ਪਾਊਡਰ, ਇਹ ਚੀਜ਼ਾਂ ਤੁਸੀਂ ਜ਼ਰੂਰ ਪਾਉਣੀਆਂ ਹੈਗੀਆਂ। ਜੇ ਤੁਹਾਡੇ ਕੋਲ ਚਾਟ ਮਸਾਲਾ ਹੋਵੇ, ਤੁਸੀਂ ਉਹ ਵੀ ਇਹਦੇ ਵਿੱਚ ਪਾਓਗੇ। ਤੇ ਦੇਖੋ ਤੁਸੀਂ ਚਾਰ ਪੰਜ ਮਿੰਟਾਂ ਦੇ ਬਾਅਦ ਹੀ ਇਹਦਾ ਕਲਰ ਹੈ ਜਿਹੜਾ ਉਹ ਚੇਂਜ ਹੋ ਗਿਆ। ਤੇ ਇਹ ਤੁਸੀਂ ਹਲਕਾ ਹਲਕਾ ਇਸੇ ਤਰ੍ਹਾਂ ਹੀ ਬਣਾਉਂਦੇ ਰਹਿਣਾ। ਇਹਨੂੰ ਬਣਨ ਤੇ ਪੰਦਰਾਂ ਵੀਹ ਮਿੰਟ ਲੱਗਦੇ ਆ। ਦੇਖੋ ਇਹ ਪੇਸਟ ਹੈ ਜਿਹੜਾ ਸਖਤ ਹੋ ਗਿਆ ਤੇ ਇਹ ਇਸ ਤੋਂ ਵੀ ਆਪਾਂ ਜ਼ਿਆਦਾ ਸਖਤ ਕਰਨਾ ਹੈਗਾ, ਬਿਲਕੁਲ ਇਹ ਗਾੜਾ ਹੋ ਜਾਊਗਾ। ਤੇ ਦੇਖੋ ਉਸ ਤੋਂ ਬਾਅਦ ਇਹ ਜਦੋਂ ਤਿਆਰ ਹੋਇਆ, ਆਪਾਂ ਇਹਨੂੰ ਕਿਸੇ ਵੀ ਇੱਕ ਬਰਤਨ ਦੇ ਵਿੱਚ ਕੱਢ ਕੇ ਬਾਹਰ ਰੱਖ ਲੈਣਾ ਕੜਾਹੀ ਤੋਂ। ਤੇ ਜਿਹੜਾ ਕੜਾਹੀ ਦੇ ਨਾਲ ਵਗੈਰਾ ਲੱਗਿਆ ਉਹ ਵੀ ਆਪਾਂ ਚੰਗੀ ਤਰ੍ਹਾਂ ਸਾਰਾ ਉਤਾਰ ਲੈਣਾ ਹੈਗਾ। ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਜੀ ਬਿਲਕੁਲ ਠੰਡਾ। ਘੰਟੇ ਡੇਢ ਘੰਟੇ ਤੱਕ ਇਹਨੂੰ ਤੁਸੀਂ ਠੰਡਾ ਕਰਨਾ। ਗਰਮੀ ਜ਼ਿਆਦਾ ਹੈ, ਜਦੋਂ ਇਹ ਠੰਡਾ ਹੋ ਜੇ ਤਾਂ ਤੁਸੀਂ ਹਲਕਾ ਜਿਹਾ ਇਹਨੂੰ ਇੱਕ ਵਾਰੀ ਫਰਿੱਜ 'ਚ ਵੀ ਰੱਖ ਸਕਦੇ ਹੋ ਤਾਂ ਕਿ ਬਣਾਉਣ ਵੇਲੇ ਹੱਥਾਂ ਨਾਲ ਇਹ ਚਿੰਬੜੇ ਨਾ। ਉਸ ਤੋਂ ਬਾਅਦ ਇੱਕ ਥਾਲੀ ਦੇ ਵਿੱਚ ਆਪਾਂ ਪੀਸੀ ਹੋਈ ਥੋੜ੍ਹੀ ਜਿਹੀ ਮਿਸ਼ਰੀ ਲਈ ਹੈ। ਤੁਸੀਂ ਚੀਨੀ ਜੇ ਤੁਹਾਡੇ ਕੋਲ ਮੋਟੀ ਹੈ ਉਹਨੂੰ ਬਰੀਕ ਪੀਸ ਸਕਦੇ ਹੋ। ਤੇ ਹਲਕਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾਇਆ ਤੇ ਇਸ ਤਰੀਕੇ ਦੇ ਨਾਲ ਆਪਾਂ ਛੋਟੀਆਂ-ਛੋਟੀਆਂ ਗੋਲੀਆਂ ਬਣਾ ਕੇ ਇਸ ਮਿਸ਼ਰੀ ਤੇ ਨਮਕ ਦੇ ਬੂਰ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਕੋਟ ਕਰ ਦਾਂਗੇ। ਛੋਟੇ ਛੋਟੇ ਜਿਹੇ ਗੋਲੇ ਬਣਾ ਕੇ ਆਪਾਂ ਬਾਜ਼ਾਰ ਦੇ ਤਰੀਕੇ ਦੇ ਨਾਲ ਹੀ ਦੇਖੋ ਰੱਖ ਲਏ ਤੇ ਇਹਨਾਂ ਦਾ ਟੇਸਟ ਜਿਹੜਾ ਬਹੁਤ ਵਧੀਆ ਸੀ ਤੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਏ। ਜ਼ਿਆਦਾ ਤੋਂ ਜ਼ਿਆਦਾ ਘਰੇਲੂ ਚੀਜ਼ਾਂ ਬਣਾ ਕੇ ਆਪਾਂ ਬੱਚਿਆਂ ਨੂੰ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਤੋਂ ਬਚਾ ਸਕਦੇ ਹਾਂ, ਕਿਉਂਕਿ ਬਾਹਰਲੀਆਂ ਖੱਟੀਆਂ ਮਿੱਠੀਆਂ ਚੀਜ਼ਾਂ ਖਾ ਕੇ ਇਹਨਾਂ ਦੇ ਗਲੇ ਵਗੈਰਾ ਖਰਾਬ ਹੋ ਜਾਂਦੇ ਹੈ। ਤੇ ਤੁਸੀਂ ਇਹ ਵਧੀਆ ਤਰੀਕਾ ਜ਼ਰੂਰ ਅਪਣਾਇਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।